ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਕੀ ਵਾਰ, ਮਹੱਲਾ ਚੌਥਾ। ਲੱਲਾ ਪਹਿਲੀ ਮਾਘੀ ਧੁਨ ਗਾਵਣੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਸ਼ਬਦ ਰਤੇ ਵਡਹੰਸ ਹੈ, ਸਚ ਨਾਮ ਉਰ ਧਾਰ। ਸਚ ਸੰਗ੍ਰਹਿ ਸਦ ਸਚ ਰਹੈ, ਸਚੈ ਨਾਮ ਪਿਆਰ। ਸ਼ਬਦ ਰਤੇ ਵਡਹੰਸ ਹੈ, ਸਚ ਨਾਮ ਉਰ ਧਾਰ। ਸਚ ਸੰਗ੍ਰਹਿ ਸਦ ਸਚ ਰਹੈ, ਸਚੈ ਨਾਮ ਪਿਆਰ। ਸਦਾ ਨਿਰਮਲ ਮੈਲ ਨ ਲੱਗਈ, ਨਦਰ ਕੀਤੀ ਕਰਤਾਰ। ਨਾਨਕ ਹਉ ਤਿਨ ਕੈ ਬਲਿਹਾਰਨੈ, ਜੋ ਅਣਦਿਨ ਜਪਹਿ ਮੁਰਾਰ। ਮਹੱਲਾ ਤੀਜਾ। ਮੈਂ ਜਾਣਿਆ ਵਡਹੰਸ ਹੈ, ਤਾਂ ਮੈਂ ਕੀਆ ਸੰਗ। ਜੇ ਜਾਣਾ ਬਗ ਬਪੜਾ, ਤਾਂ ਜਨਮ ਨਾ ਦੇਂਦੀ ਅੰਗ। ਮਹੱਲਾ ਤੀਜਾ। ਹੰਸਾਂ ਵੇਖ ਤਰੰਦਿਆਂ, ਬੱਗਾਂ ਭਿਆ ਚਾਉ। ਡੁੱਬ ਮੋਏ ਬਗ ਬਪੜੇ, ਸਿਰ ਤਲ ਉਪਰ ਪਾਉ। ਪੌੜੀ। ਤੂੰ ਆਪੇ ਹੀ ਆਪ ਆਪ ਹੈ, ਆਪ ਕਾਰਨ ਕੀਆ। ਤੂੰ ਆਪੇ ਆਪ ਨਿਰੰਕਾਰ ਹੈ, ਕੋ ਅਵਰ ਨ ਬੀਆ। ਤੂੰ ਕਰਨ ਕਾਰਨ ਸਮਰੱਥ ਹੈ, ਤੂੰ ਕਰਹਿ ਸੁਥੀਆ। ਤੂੰ ਅਣ ਮੰਗਿਆ ਦਾਨ ਦੇਵਣਾ, ਸਭਨਾ ਜੀਆਂ। ਸਭ ਆਖੋ ਸਤਿਗੁਰ ਵਾਹ ਵਾਹ, ਜਿਨ ਦਾਨ ਹਰ ਨਾਮ ਮੁਖ ਦੀਆ।
ਤੂੰ ਅਣ ਮੰਗਿਆ ਦਾਨ ਦੇਵਣਾ ਸਭਨਾ ਜੀਆਂ। ਸਭ ਆਖੋ ਸਤਿਗੁਰ ਵਾਹ ਵਾਹੋ, ਜਿਨ ਦਾਨ ਹਰ ਨਾਮ ਮੁਖ ਦੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।